ਕੰਪਨੀ ਦੇ ਕੱਪੜੇ, ਆਹ ਰੇਟ ਦਿਖਾਈ ਮਾੜਾ ਜਿਹਾ। ਕੰਪਨੀ ਦਾ ਸ਼ੋਰੂਮ ਹੈ ਤੇ ਆਹ ਰੇਟ ਚੈੱਕ ਕਰ ਲਓ ਹਨਾ। ਬਾਈ ਸੌ ਨੜਿਨਵੇਂ ਰੁਪਈਏ ਦਾ ਪ੍ਰਿੰਟ ਰੇਟ ਹੈ ਤੇ ਰੇਟ ਜਿਹੜੇ ਹੁਣ ਬਿਲਕੁਲ ਤੁਹਾਨੂੰ ਬਹੁਤ ਘੱਟ ਰੇਟਾਂ 'ਚ ਮਿਲਣਗੇ। ਬਾਈ, ਕਿੰਨੇ ਕੁ ਦੀ ਰਹਿ ਗਈ ਇਹ? ਬਾਈ ਸੌ ਨੜਿਨਵੇਂ ਰੇਟ ਹੈ ਇਹਦਾ।
ਇਹ ਸਰ ਮਾਤਰ ਛੇ ਸੌ ਨੱਬੇ ਰੁਪਏ ਦੀ ਰਹੇਗੀ ਸਾਨੂੰ।
ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਆਹ ਚੈੱਕ ਕਰ ਲਓ ਜੀ, ਹਾਫ ਜਿੱਪਰ ਤੁਹਾਨੂੰ ਮਿਲਣੀ ਹੈ ਛੇ ਸੌ ਨੱਬੇ ਰੁਪਏ ਦੀ ਹਨਾ।
ਹਾਂਜੀ ਹਾਂਜੀ
ਆਹ ਦੇਖ ਲਓ, ਇਦਾਂ ਦੇ ਕਲਰ ਮਿਲਣੇ ਆ। ਇਹਦਾ ਪ੍ਰਿੰਟ ਰੇਟ ਦਿਖਾ ਦੀ ਹਨਾ। ਆਹ ਦੇਖ ਲਓ, ਬਾਈ ਸੌ ਨੜਿਨਵੇਂ ਇਹਦਾ, ਛੇ ਸੌ ਨੱਬੇ ਦੀ ਇਹ ਵੀ ਹੈ।
ਹਾਂਜੀ, ਇਹਦਾ ਵੀ ਛੇ ਸੌ ਨੱਬੇ।
ਆਹ ਦੇਖ ਲਓ, ਸੇਮ ਰੇਟ ਤੇ ਛੇ ਸੌ ਨੱਬੇ ਰੁਪਏ ਦੇ ਵਿੱਚ ਮਿਲਣੇ ਆ। ਬਾਈ ਜੀ, ਪੀਸ ਤੁਸੀਂ ਦੇਖੋ, ਸਾਰੇ ਕੰਪਨੀ ਦੇ ਓਰੀਜਨਲ ਪੀਸ ਮਿਲਣਗੇ। ਵੱਡੇ ਸ਼ੋਰੂਮ ਦੇ ਵਿੱਚ ਲੈ ਕੇ ਆਏ ਆ। ਆਹ ਚੈੱਕ ਕਰੋ ਹਨਾ। ਬਾਈ, ਮੈਨੂੰ ਲੱਗਦਾ ਭੀੜ ਵੀ ਤਾਂ ਹੀ ਹੋ ਹਨਾ, ਰੇਟ ਘੱਟ ਕਰਕੇ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ, ਆਪਣੇ ਫੁੱਲ ਕਰਾਊਡ ਹੀ ਰਹਿੰਦਾ।
ਹੂੰ
ਸੈਟਰਡੇ ਸੰਡੇ ਤਾਂ ਫੁੱਲ ਲਾਈਨ ਲਾ ਲਓ, ਪੂਰਾ ਕਰਾਊਡ ਹੈ ਜੀ।
ਹੂੰ ਤੇ ਇਹਨਾਂ ਤੇ ਜਿਵੇਂ ਆ ਪਏ ਨੇ ਸਾਰੇ ਇਹ।
ਸਰ, ਵਿੰਟਰ ਦੇ ਕੋਈ ਵੀ ਤਿੰਨ ਪੀਸ ਲੈ ਲਓ, ਫਲੈਟ ਸੱਤਰ ਹੈ ਜੀ।
ਹੂੰ ਅੱਛਾ,
ਹਾਂ, ਜੇ ਇੱਕ ਲੈਣੇ ਹੋ ਸੱਠ ਪਰਸੈਂਟ ਹੈ ਸਿੰਗਲ ਜੀ।
ਮੰਨ ਲਾ ਜੇ ਮੈਂ ਇੱਕ ਆਹ ਲੈ ਲਈ, ਸੱਠ ਪਰਸੈਂਟ ਮਿਲੂਗਾ, ਜੇ ਤਿੰਨ ਲੈ ਲਏ ਤਾਂ ਸੱਤਰ ਪਰਸੈਂਟ।
ਹਾਂਜੀ ਹਾਂਜੀ ਹਾਂਜੀ, ਇੱਕ ਲੈ ਲੈ ਸੱਠ, ਸੱਤਰ ਪਰਸੈਂਟ, ਫਲੈਟ ਸੱਤਰ ਪਰਸੈਂਟ।
ਤੇ ਇਹਦੇ ਵਿੱਚ ਪੀਸ ਦੇਖੋ ਤੁਸੀਂ, ਬੜੇ ਸੋਹਣੇ ਸੋਹਣੇ ਯਾਰ ਹਨਾ, ਤੁਹਾਨੂੰ ਇਹਦੇ ਵਿੱਚ ਮਿਲਣੀ ਹੈ। ਜਿਵੇਂ ਬਈ ਸਾਰਾ ਮਿਲ ਜੂ, ਹੁੱਡੀ, ਆਹ ਕੀ ਚੀਜ਼ ਆ ਗਈ ਬਈ?
ਸਾਰੀ ਸਾਰੀ ਇਹ ਨਿਊ ਸਵੈਟ ਸ਼ਰਟਸ ਹੈ, ਵੈਲਵਟ ਸਟਾਈਲ ਜਿਹੜੇ ਨਏ ਅੱਜ ਕੱਲ੍ਹ ਚੱਲੇ ਟ੍ਰੈਂਡ 'ਚ।
ਅੱਛਾ, ਇਹ ਤਾਂ ਬੜੀ ਸੋਹਣੀ ਬਈ ਹਨਾ।
ਹਾਂਜੀ,
ਤੇ ਆਹ ਦੇਖ ਲਓ ਬਈ ਯਾਰ, ਇਦਾਂ ਦੀਆਂ ਮਿਲ ਜਾਣੀਆਂ ਹੈਗੀਆਂ। ਤੇ ਇਹਦੇ ਵਿੱਚ ਤੁਹਾਨੂੰ ਹੁੱਡੀ ਵੀ ਮਿਲ ਜਾਣੀ ਆ, ਤੁਹਾਨੂੰ ਹੁੱਡੀ ਵੀ ਦਿਖਾ ਦੇਣੇ। ਇਹਦੇ ਵਿੱਚ ਤੁਹਾਨੂੰ ਕਲਰ ਬਹੁਤ ਮਿਲਦੇ ਆ ਨਾ।
ਇਹ ਦਿਖਾ
ਦੇਖ ਲਓ, ਆਹ ਆਹ ਕਲਰ ਪਏ ਆ ਤੇ ਆਹ ਹੁੱਡੀ 'ਚ ਚੈੱਕ ਕਰ ਲਓ ਹਨਾ।
ਆ ਲਓ ਸਰ ਹੁੱਡੀ ਆ ਦੇਖੋ, ਨਿਊ ਟ੍ਰੈਂਡ ਕਲਰ।
ਹੁੱਡੀ ਦੇ ਵਿੱਚ ਵੀ ਤੁਹਾਨੂੰ
ਇਹ ਸਾਰੇ ਆਪਣੇ ਕੋਲ ਇੰਗਲਿਸ਼ ਕਲਰ ਹੁੰਦੇ ਨੇ ਸਰ।
ਆਹ ਦੇਖੋ ਯਾਰ, ਬੜੇ ਸੋਹਣੇ ਸਾਈਜ਼ ਸਾਰੇ ਹੋਣਗੇ ਬਈ, ਸਾਈਜ਼ ਸਾਰੇ ਮਿਲ ਜਾਣੇ ਹਨਾ।
ਸਾਰੇ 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 ਸਾਈਜ਼ ਸਰ। ਹਾਂਜੀ, ਆਪਣੇ ਕੋਲ ਸਾਈਜ਼ ਟ੍ਰਿਪਲ ਐਕਸਲ ਤੱਕ ਅਵੇਲੇਬਲ ਹੈ।
ਚੈੱਕ ਕਰ ਲਓ ਜੀ, ਟ੍ਰਿਪਲ ਐਕਸਲ ਤੱਕ।
ਹਾਂਜੀ ਹਾਂਜੀ, ਇਹ ਜੇ ਸਿੰਗਲ ਵੀ ਲੈਣਾ ਸੱਠ ਪਰਸੈਂਟ, ਬਾਏ ਥ੍ਰੀ ਸੱਤਰ ਪਰਸੈਂਟ।
ਕਿੰਨਾ ਡਿਸਕਾਊਂਟ? ਇਹਦੇ ਵੀ ਸੱਠ ਪਰਸੈਂਟ ਹੈ। ਹੂੰ ਅੱਛਾ, ਆਹ ਲੌਂਗ ਕੋਟ ਦੇਖ ਲਓ ਬਾਈ ਜੀ, ਮਹਿੰਗੇ ਮਹਿੰਗੇ ਕੋਟ ਇਹ।
ਐਟ ਤੁਹਾਨੂੰ ਇਕੱਤੀ ਸੌ, ਤਿੰਨ ਹਜ਼ਾਰ ਰੁਪਏ ਰੇਂਜ 'ਚ, ਅਠਾਈ ਸੌ ਰੁਪਏ ਰੇਂਜ 'ਚ ਪੈ ਜਾਂਦੇ ਹੈ ਜੀ।
ਅੱਛਾ,
ਹਾਂਜੀ, ਉਹ ਵੈਸੇ ਐਮ ਆਰ ਪੀ ਦਸ ਹਜ਼ਾਰ ਪੰਜ ਸੌ ਹੈ।
ਹੂੰ ਇਹ ਸਾਰਿਆਂ ਦੀ?
ਹਾਂਜੀ, ਸਾਰਿਆਂ ਜੀ ਇਕੁਅਲ ਰੇਂਜ, ਸਾਰੇ ਸਾਰੇ ਸਾਈਜ਼ ਸਰ।
ਅੱਛਾ, ਇਹ 'ਚ ਵੀ ਸਾਈਜ਼ ਸਾਰੇ ਹੋਣਗੇ ਕਿ ਇਹ? ਆ ਦਿਖਾ ਦੇ ਵੀ, ਇਹਦੇ ਵਿੱਚ ਸਾਰੇ ਸਾਈਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ। ਸਾਰੇ ਲੇਡੀਜ਼ ਜਿਹੜੇ ਲੌਂਗ ਕੋਟ ਨੇ, ਇਹਨਾਂ ਤੇ ਵੀ ਸੱਠ ਪਰਸੈਂਟ ਹੈ।
ਹਾਂਜੀ ਹਾਂਜੀ, ਸੇਮ ਇਕੁਅਲ ਸਰ। ਹਾਂਜੀ ਹਾਂਜੀ ਹਾਂਜੀ, ਇਹਦਾ ਸਟੱਫ ਹੀ ਬਹੁਤ ਪਿਆਰਾ ਸਰ।
ਅੱਛਾ, ਆਹ ਤਾਂ ਬਹੁਤ ਮੋਟੀ ਬਈ ਹਨਾ, ਇਹਦੇ ਉੱਤੋਂ ਦੀ ਮਤਲਬ ਪਾਉਣ ਦੀ ਲੋੜ ਹੀ ਨਹੀਂ, ਇੰਨੀ ਮੋਟੀ ਆ, ਦੇਖ ਲਓ ਤੁਸੀਂ।
ਹਾਂਜੀ ਹਾਂਜੀ,
ਤੇ ਇਹ ਇਹਨਾਂ ਤੇ ਵੀ ਤੁਹਾਨੂੰ ਡਿਸਕਾਊਂਟ ਮਿਲਣਾ ਬਈ ਜੀ। ਆ ਦੇਖ ਲਓ, ਇੱਧਰ ਦੇਖ ਲਓ ਬਈ, ਅੱਧੇ ਤੋਂ ਵੀ ਘੱਟ ਗਏ ਰੇਟ ਹਨਾ ਫਿਰ ਤਾਂ ਇਹਦਾ ਜਿਵੇਂ ਹਨਾ।
ਸੇਮ ਜੀ। ਹਾਂਜੀ, ਕੋਈ ਵੀ ਵਿੰਟਰ ਤੁਸੀਂ ਤਿੰਨ ਆਰਟੀਕਲ ਲੈ ਲਓ ਸਰ, ਫਲੈਟ ਸੱਤਰ ਹੈ ਜੀ।
ਹੂੰ ਅੱਛਾ, ਤੇ ਆਹ ਚੈੱਕ ਕਰ ਲਓ ਹਨਾ, ਇਹ ਜਾਕਟ ਇਦਾਂ ਦੀ ਮਿਲ ਜਾਣੀ ਆ ਤੁਹਾਨੂੰ। ਇਹਨਾਂ ਤੇ ਵੀ ਆਹ ਪ੍ਰਿੰਟ ਰੇਟ ਦਿਖਾ ਦੇ ਹਨਾ। ਤੇ ਇਹ ਇਦੋਂ ਵੀ ਤੁਹਾਨੂੰ ਵੇਖ ਲਓ, ਇਹ ਤੇ ਵੀ ਸੱਠ ਪਰਸੈਂਟ ਡਿਸਕਾਊਂਟ ਮਿਲ ਜਾਣਾ ਹੈਗਾ। ਤੇ ਇਹਦੇ ਵਿੱਚ ਆ ਕਲਰ ਤੁਹਾਨੂੰ ਦੇਖ ਲਓ ਹਨਾ, ਸਾਰੇ ਕਲਰ ਮਿਲ ਜਾਣੇ ਹੈਗੇ, ਜਿੱਦਾਂ ਦਾ ਵੀ ਕਲਰ ਚਾਹੀਦਾ, ਜਿਹੜਾ ਵੀ ਕਲਰ ਚਾਹੀਦਾ, ਜਿਹੜਾ ਵੀ ਸਾਈਜ਼ ਚਾਹੀਦਾ, ਸਾਰੇ ਮਿਲ ਜਾਣੇ ਆ। ਫਾਰਮਲ ਪੈਂਟਾਂ ਆ ਗਈਆਂ ਇੱਧਰ, ਫਾਰਮਲ ਹੀ ਹੈ ਨਾ ਹਨਾ?
ਹਾਂਜੀ, ਇਹ ਫਾਰਮਲ, ਇਹ ਸੈਮੀ ਫਾਰਮਲ ਸਰ, ਫਾਰਮਲ ਵੀ ਮਿਲ ਜਾਣਗੇ ਆਪਣੇ ਕੋਲ ਤੋਂ।
ਹੂੰ ਅੱਛਾ, ਆਹ ਫਾਰਮਲ ਵੀ ਪਈਆਂ ਤੇ ਸੈਮੀ ਫਾਰਮਲ ਵੀ। ਤੇ ਆਹ ਦੇਖ ਲਓ ਹਨਾ।
ਹਾਂਜੀ, ਜਿਹੜੇ ਅੱਜ ਕੱਲ੍ਹ ਸਟ੍ਰੇਟ ਫਿਟ ਮੰਗਦੇ, ਉਹਨਾਂ ਵਾਸਤੇ ਵੀ ਸਟ੍ਰੇਟ ਫਿਟ ਆਈ ਹੈ ਜੀ।
ਹੂੰ ਅੱਛਾ, ਇਹ 'ਚ ਸਾਰੀਆਂ ਮਿਲ ਜਾਣੀਆਂ, ਸਟੇਟ ਕੱਟ ਹੋ ਗਈ, ਬੂਟ ਬੂਟ ਕੱਟ ਹੋ ਗਈ, ਸਾਰੀਆਂ ਮਿਲ ਜਾਣੀਆਂ।
ਸਾਰੀਆਂ ਸਟ੍ਰੇਟ, ਨੈਰੋ, ਸਾਰੀਆਂ formal, official wear, semi wear, party wear ਸਾਰਾ ਮਿਲ ਜਾਂਦਾ।
ਹੂੰ ਤੇ ਸਾਈਜ਼ ਵੀ ਸਾਰੇ ਹੋਣਗੇ।
ਸਾਈਜ਼ ਸਾਰੇ ਸਰ।
ਇਹ ਇਹਨਾਂ ਤੇ ਫਿਰ ਕੀ ਡਿਸਕਾਊਂਟ ਆ ਬਈ ਇਹਨਾਂ ਤੇ?
ਇਹਨਾਂ ਸਰ ਆਪਾਂ ਤਿੰਨ ਪੀਸ ਲੈਂਦੇ, ਜਿਹਦੀ ਇੱਕ ਦੀ ਵੱਧ ਐਮ ਆਰ ਪੀ ਹੋਏਗੀ ਉਹ ਲੱਗੇਗੀ ਤੁਹਾਨੂੰ ਸਰ।
ਹੂੰ ਤਿੰਨ ਪੀਸ ਮਤਲਬ ਇੱਕ ਪੈਂਟ ਲੈ ਲਈ ਮੈਂ,
ਹਾਂ, ਐਵਰੇਜ ਲਾ ਕੇ ਚੱਲੀ ਆਪਾਂ ਨੂੰ ਹਜ਼ਾਰ ਰੁਪਏ ਰੇਂਜ 'ਚ ਪੈ ਜਾਂਦੀ ਹੈ
ਇੱਕ ਪੈਂਟ।
ਇੱਕ ਪੈਂਟ।
ਹਾਂਜੀ, ਤੇ ਇਹ ਨਹੀਂ ਤਿੰਨ ਪੀਸ ਜਿਹੜੇ ਕਹਿ ਰਹੇ ਹੋ ਤੁਸੀਂ, ਮੰਨ ਲਓ ਹੁਣ ਇੱਕ ਪੈਂਟ ਲੈ ਲਈ, ਇੱਕ ਮੈਂ ਸ਼ਰਟ ਲੈ ਲਈ ਨਾਲ ਹਨਾ, ਤੇ ਨਾਲ ਹੋਰ ਤੀਜਾ ਕੀ ਲਿਆ ਸਕਦਾ ਮੈਂ ਤੈਨੂੰ?
ਹਾਂਜੀ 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 ਹਾਂਜੀ, ਤੀਜਾ ਕੁਛ ਵੀ ਲੈ ਲਓ ਤੁਸੀਂ ਸਰ, ਸ਼ਰਟ ਇੱਕ ਭਾਵੇਂ ਇੱਕ ਹੋਰ ਲੈ ਲਓ ਸਰ।
ਹੂੰ ਅੱਛਾ, ਸ਼ਰਟਾਂ ਵੀ ਦੋ ਲਿਜਾ ਸਕਦਾ।
ਹਾਂ, ਸ਼ਰਟਾਂ ਵੀ ਦੋ ਲੈ ਜਾ ਲਓ। ਹਾਂਜੀ, ਇਹਨਾਂ ਚੋਂ ਤਿੰਨਾਂ ਚੋਂ ਸਰ ਇੱਕ ਦਾ ਹੀ ਪੈਣਾ ਹੈਗਾ ਆ ਤੁਹਾਨੂੰ ਤੇਤੀ ਸੌ 'ਚ ਤਿੰਨ ਪੈ ਜਾਣਗੀਆਂ ਸਰ।
ਅੱਛਾ, ਤੇ ਆਹ ਦੇਖ ਲਓ ਜੀ, ਆਹ ਤਿੰਨ ਪੀਸ ਕਿੰਨੇ ਦੇ ਪੈ ਜਾਣਗੇ? ਤਿੰਨ ਪੀਸ ਤੇਤੀ ਸੌ ਦੇ ਤਿੰਨ ਬਈ, ਫਿਰ ਤਾਂ ਫਿਰ ਐਵੇਂ ਦੂ- ਆਮ ਦੁਕਾਨਾਂ ਤੋਂ ਲੈਣ ਦਾ ਕੀ ਫਾਇਦਾ, ਫਿਰ ਤਾਂ ਕੰਪਨੀ ਦਾ ਲਵੇ ਹਨਾ।
ਤਿੰਨ। ਹਾਂਜੀ ਹਾਂਜੀ ਸਰ, ਕੱਪੜਾ ਆਪਣਾ ਵਾਰੰਟੀ ਸਾਰਾ ਕੁਝ ਸਰ, ਕਲਰ ਫੇਡਿੰਗ ਸਾਰੀ ਪ੍ਰੀ ਵਾਸ਼ ਹੁੰਦੇ ਆ।
ਹੂੰ ਹੂੰ ਸ਼ਰਟਾਂ ਦੇ ਢੇਰ ਲੱਗੇ ਪਏ, ਜਿਹੜੀ ਮਰਜ਼ੀ ਸ਼ਰਟ ਲੈ ਲਓ ਹਨਾ ਤੁਸੀਂ।
ਹਾਂਜੀ
ਹੁਣ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਵੀ ਸਟਾਰਟ ਹੋਏ ਨਾ ਅੱਗੇ ਤੇ ਹੂੰ
ਹਾਂਜੀ। ਇੱਧਰ ਤਾਂ ਸਰ ਫਾਰਮਲ ਹੈ, ਤੁਹਾਨੂੰ ਹੋਰ ਵੀ ਆਪਸ਼ਨ ਮਿਲ ਜਾਣਗੇ ਕੈਜੂਅਲ 'ਚ ਕਾਫੀ ਆਪਸ਼ਨ ਨੇ।
ਅੱਛਾ, ਉਹ ਵੀ ਮਿਲ ਜਾਣੀਆਂ ਸਾਰੀਆਂ ਫਾਰਮਲ। ਤੁਸੀਂ ਆ ਵਿਆਹਾਂ ਸ਼ਾਦੀਆਂ ਕੋਟ ਪੈਂਟ ਨਾਲ ਪਾਉਣੀਆਂ ਤੇ ਕੋਟ ਪੈਂਟ ਵੀ ਮਿਲ ਜਾਣੇ ਇੱਥੋਂ ਹਨਾ।
ਹਾਂਜੀ
ਕੋਟ ਪੈਂਟ ਟੂ ਪੀਸ ਕਿ ਥ੍ਰੀ ਪੀਸ ਆ ਬਈ?
ਹਾਂਜੀ ਹਾਂਜੀ ਸਰ। ਸਰ ਆਪਣੇ ਕੋਲ ਟੂ ਪੀਸ ਵੀ ਹੁੰਦੇ ਆ ਤੇ ਸਿੰਗਲ ਬਲੇਜ਼ਰ ਵੀ ਹੁੰਦੇ ਆ।
ਹੂੰ ਅੱਛਾ, ਸਿੰਗਲ ਬਲੇਜ਼ਰ ਆ ਗਏ ਸਾਰੇ।
ਹਾਂਜੀ, ਆਹ ਸਾਰੇ ਸਿੰਗਲ ਬਲੇਜ਼ਰਸ ਨੇ ਸਰ।
ਆਹ ਚੈੱਕ ਕਰ ਲਓ ਬਈ ਯਾਰ, ਬਲੇਜ਼ਰ ਤੁਸੀਂ ਦੇਖੋ, ਬੜੇ ਸੋਹਣੇ ਸੋਹਣੇ ਬਲੇਜ਼ਰ ਇਹਦੇ ਵਿੱਚ ਮਿਲਣੇ ਨੇਗੇ। ਇਹ ਇਹਨਾਂ ਤੇ ਵੀ ਕੋਈ ਹੈਗੀ ਆਫਰ ਇਹਨਾਂ ਤੇ?
ਹਾਂਜੀ, ਸੇਮ ਆ ਸਰ।
ਹੂੰ ਹੂੰ
ਸਿੰਗਲ ਪੀਸ ਲੈਣੇ ਹੋ ਸੱਠ ਪਰਸੈਂਟ, ਜੇ ਤਿੰਨ ਪੀਸ ਕੁਝ ਵੀ ਕਰਦੇ ਹੋ ਤੁਸੀਂ ਐਨੀ ਤੇ ਸੱਤਰ ਪਰਸੈਂਟ ਫਲੈਟ।
ਅੱਛਾ, ਤੇ ਆਹ ਦੇਖ ਲਓ ਜੀ, ਤੇ ਥ੍ਰੀ ਇਹਦਾ ਟੂ ਪੀਸ ਤੇ ਵੀ ਐਵੇਂ ਹੈ?
ਹਾਂਜੀ ਹਾਂ, ਸੇਮ ਆ ਸਰ, ਇਕੁਅਲ ਹੈ।
ਅੱਛਾ, ਟੂ ਪੀਸ ਤੇ ਵੀ ਤੁਹਾਨੂੰ ਸੇਮ ਮਿਲ ਜਾਣਾ ਜੀ। ਚੈੱਕ ਕਰ ਲਓ, ਇਹਦੇ ਵਿੱਚ ਕਲਰ ਸਾਈਜ਼ ਆਹ ਦੇਖ ਲਓ, ਉੱਤੇ ਆਹ ਬਲੇਜ਼ਰ ਆ ਗਏ ਸਾਰੇ ਹਨਾ ਬਈ।
ਹਾਂਜੀ ਜੀ ਜੀ।
ਜਿੱਦਾਂ ਦਾ ਵੀ ਚਾਹੀਦਾ ਤੁਹਾਨੂੰ, ਜਿਹੜਾ ਵੀ ਕਲਰ ਚਾਹੀਦਾ ਤੁਹਾਨੂੰ ਉਦਾਂ ਦਾ ਕਲਰ ਮਿਲ ਜਾਣਾ। ਮੈਚਿੰਗ ਕਰਕੇ ਵੀ ਰੱਖਿਆ ਨਾ, ਦੇਖ ਲਓ ਤੁਸੀਂ, ਇਦਾਂ ਦੇ ਸ਼ਰਟ ਦੇ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ। ਤੇ ਆਹ ਦੇਖ ਲਓ, ਇਹ ਵੈਸੇ ਹੈ ਕਿੰਨਾ ਰੇਟ ਇਹਨਾਂ ਦਾ? ਹੂੰ
ਦਸ ਪੰਜ ਸੌ ਹੈ ਜੀ। ਹਾਂਜੀ, ਫਲੈਟ ਸੱਤਰ। ਜੇ ਤਿੰਨ ਪੀਸ ਤੁਸੀਂ ਐਨੀ ਬਾਏ ਕਰਦੇ ਹੋ ਫਲੈਟ ਸੱਤਰ ਸਰ, ਮਾਤਰ ਤੁਹਾਨੂੰ ਬੱਤੀ ਸੌ ਤੇਤੀ ਸੌ ਰੇਂਜ 'ਚ ਪੈ ਜਾਏਗਾ।
ਅੱਛਾ, ਤੇ ਹੂੰ
ਅੱਜ ਕੱਲ੍ਹ ਇਹ ਫੈਬਰਿਕਸ ਐਕਸਪੋਰਟ ਪ੍ਰੀਮੀਅਮ ਫੈਬਰਿਕ ਹੁੰਦੇ ਨੇ, ਜਿਹੜੇ ਕਿ ਬਾਹਰੋਂ ਆਪਾਂ ਸਟਿਚ ਵੀ ਕਰਾਈਏ ਤਾਂ ਘੱਟੋ ਘੱਟ ਦਸ ਹਜ਼ਾਰ ਦਾ ਪੈਂਦਾ ਸਟਿਚ ਕਰਾ ਕੇ।
ਬਈ ਯਾਰ ਹੂੰ ਪੈਂਦਾ ਬਈ ਹਾਂ, ਨਾਲੇ ਹੈਵੀ ਬ੍ਰਾਂਡ ਦਾ ਹਨਾ, ਨਾਮ ਤਾਂ ਹੈਗੇ ਨਾ, ਲੋਗੋ ਲੱਗਿਆ ਉਹ ਦੇਖੋ ਕੰਪਨੀ ਦਾ, ਤੁਹਾਨੂੰ ਪਤਾ ਲੱਗ ਗਿਆ ਨਾ ਵੀ ਬ੍ਰਾਂਡ ਦੀ ਚੀਜ਼ ਪਾਈ ਹੈ ਬੰਦੇ ਨੇ ਹਨਾ।
ਹਾਂਜੀ, ਹੈਵੀ ਬ੍ਰਾਂਡ ਦਾ ਸਰ। ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਆਹ ਲੇਡੀਜ਼ ਕੋਟ ਆ ਗਏ ਜੀ ਇੱਧਰ ਹਨਾ।
ਹਾਂਜੀ, ਇਹ ਲੇਡੀਜ਼ ਜੈਕਟਾਂ ਆ ਗਈਆਂ ਜੀ।
ਇਹ ਲੇਡੀਜ਼ ਜੈਕਟਾਂ ਸਾਰੀਆਂ ਚੈੱਕ ਕਰ ਲਓ, ਇਹਨਾਂ ਤੇ ਵੀ ਤੁਹਾਨੂੰ ਸੱਠ ਪਰਸੈਂਟ ਜਿਹੜਾ ਡਿਸਕਾਊਂਟ ਮਿਲਣਾ ਇਹਨਾਂ ਤੇ ਵੀ ਸੇਮ।
ਆਹ ਦੇਖੋ, ਆਹ ਪੀਸ ਦੇਖੋ। ਹਾਂਜੀ
ਤੇ ਕਲਰ ਚੈੱਕ ਕਰ ਲਓ ਹਨਾ, ਤੇ ਸਾਈਜ਼ ਚੈੱਕ ਕਰ ਲਓ।
ਹਾਂ, ਆਹ ਫੈਬਰਿਕ ਦਿਖਾਉਣਾ ਤੁਹਾਨੂੰ ਸਰ।
ਬਾਕੀ ਇੱਧਰ ਕੀ ਆਹ ਚੀਜ਼ ਆ ਗਈਆਂ?
ਇਹ ਵੀ ਸਰ ਜੈਕਟਾਂ ਨੇ ਸਰ।
ਅੱਛਾ, ਜੈਕਟਾਂ ਹੀ ਨੇ।
ਹਾਂ, ਜੈਕਟਾਂ ਦੀ ਕਲੈਕਸ਼ਨ ਬਹੁਤ ਹੈ ਸਰ ਆਪਣੇ ਕੋਲੇ।
ਹੂੰ ਆਹ ਚੈੱਕ ਕਰ ਲਓ ਯਾਰ ਹਨਾ, ਲੇਡੀਜ਼ ਦੀਆਂ ਜੈਕਟਾਂ ਚੈੱਕ ਕਰ ਲਓ, ਇਦਾਂ ਦੇ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣੇ ਆ।
ਆਹ ਦੇਖੋ।
ਤੇ ਬਾਕੀ ਆਹ ਲੇਡੀਜ਼ ਪੈਂਟ ਆ ਗਈਆਂ ਜੀ ਹਨਾ।
ਹਾਂਜੀ, ਲੇਡੀਜ਼ ਡੈਨੀਮਸ ਆ ਗਈਆਂ।
ਤੇ ਹੂੰ ਹੂੰ
ਇਹ ਸਰ ਕੋਟ ਸੈਟਸ ਆ ਗਏ ਨੇ ਆਪਣੇ, ਕਾਰਡੀਗਨਸ ਆ ਗਏ ਜੀ। ਹਾਂਜੀ, ਵੂਲਨ ਦੇ ਵਿੱਚ ਸਾਰਾ ਆਈਟਮ ਆ ਗਿਆ ਜੀ। ਇਧਰ ਆ ਗਏ ਸਵੈਟਰ ਵਗੈਰਾ ਆ ਗਏ ਜੀ, ਕਾਰਡੀਗਨਸ ਵਿੱਚ।
ਅੱਛਾ ਅੱਛਾ, ਸਵੈਟਰ ਵੀ ਮਿਲ ਜਾਣਗੇ ਲੇਡੀਜ਼ ਦੇ।
ਹਾਂਜੀ ਹਾਂਜੀ, ਲੇਡੀਜ਼ ਸਵੈਟਰ ਵਗੈਰਾ।
ਆ ਚੈੱਕ ਕਰ ਲਓ ਯਾਰ ਹਨਾ, ਐਵੇਂ ਬਣਾਉਣਾ ਮੱਥਾ ਮਾਰਨ ਦਾ ਕੀ ਫਾਇਦਾ, ਦੇਖ ਲਓ ਤੁਹਾਨੂੰ ਬਣੇ ਬਣਾਏ ਮਿਲ ਜਾਣੇ ਆ ਹਨਾ ਸੱਠ ਪਰਸੈਂਟ ਡਿਸਕਾਊਂਟ ਤੇ।
ਆ ਦੇਖੋ, ਆ ਦੇਖੋ ਸਰ,
ਆਹ ਚੈੱਕ ਕਰ ਲਓ।
ਇਹ ਸਾਰੇ ਪ੍ਰੀਮੀਅਮ ਫੈਬਰਿਕ ਚ ਕੋਟ ਸੈਟਸ ਆ ਗਏ ਆਪਣੇ ਸਰ।
ਹੂੰ ਆਹ ਕੋਟ ਸੈਟ ਚੈੱਕ ਕਰ ਲਓ ਤੇ ਆਹ ਦੇਖ ਲਓ ਹਨਾ।
ਹਾਂਜੀ, ਵਿਦ ਬਾਟਮ ਨਾਲ।
ਹੂੰ ਤੇ ਆਹ ਬਾਟਮ ਵੀ ਨਾਲ ਦਿਖਾ ਦਿਓ ਬਈ ਹਨਾ, ਦੋਨੇ ਚੀਜ਼ਾਂ ਮਿਲਣੀਆਂ ਤੇ ਹੈ ਬੜੀਆਂ ਸੋਹਣੀਆਂ ਸੋਹਣੀਆਂ ਹਨਾ।
ਆ ਦੇਖੋ।
ਇਹਦੇ ਵਿੱਚ ਤੁਸੀਂ ਇਹਨਾਂ ਚੈੱਕ ਕਰ ਲਓ ਹਨਾ, ਕਲਰ ਆਹ ਦੇਖ ਲਓ ਬਈ ਯਾਰ, ਆਹ ਦਿਖਾਈ, ਆਹ ਕਿੰਨਾ ਸੋਹਣਾ ਕਲਰ ਆ, ਆਹ ਦਿਖਾ ਦੇ।
ਹਾਂਜੀ, ਆ ਦੇਖੋ।
ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਸੱਠ ਪਰਸੈਂਟ ਡਿਸਕਾਊਂਟ ਤੇ। ਨਾਲ ਬਾਟਮ ਇਹਦੀ ਚੈੱਕ ਕਰ ਲਓ ਤੇ ਪ੍ਰਿੰਟ ਵਾਲਾ ਬਈ ਬਹੁਤ ਸੋਹਣਾ, ਮੈਨੂੰ ਲੱਗਦਾ ਕਲਰ ਛੇਤੀ ਕਿਤੇ ਮਿਲਦਾ ਨਹੀਂ ਇਦਾਂ ਦਾ ਕਿਤੋਂ ਵੀ ਹਨਾ। ਤੇ ਆਹ ਲੇਡੀਜ਼ ਦੇ ਆ ਗਏ ਜੀ ਕੋਟ, ਆਹ ਆਹ ਲੇਡੀਜ਼ ਦੇ ਲੌਂਗ ਹਾਂ ਬਲੇਜ਼ਰ ਇੱਧਰ ਆ ਗਏ ਜੀ।
ਹਾਂਜੀ, ਲੇਡੀਜ਼ ਲੌਂਗ ਬਲੇਜ਼ਰ ਆ ਗਏ ਸਰ।
ਤੇ ਇੱਧਰ ਵੀ ਆਹ ਕਲਰ ਇਹਦੇ ਵਿੱਚ ਤੁਹਾਨੂੰ ਬਹੁਤ ਮਿਲ ਜਾਣੇ, ਜਿੱਦਾਂ ਦਾ ਵੀ ਕਲਰ ਚਾਹੀਦਾ ਇਹਦੇ ਵਿੱਚ ਮਿਲ ਜਾਣੇ। ਆਹ ਦੇਖ ਲਓ ਹਨਾ, ਵਾਈਟ ਬਈ ਬਹੁਤ ਘੱਟ ਮਿਲਦਾ ਹੁੰਦਾ ਨਾ, ਮੈਨੂੰ ਲੱਗਦਾ, ਦੇਖ ਲਓ ਹਨਾ।
ਵਾਈਟ ਬਹੁਤ ਹੀ
ਤੇ ਇਦਾਂ ਦੇ ਤੁਹਾਨੂੰ ਇਹਦੇ ਵਿੱਚ ਬਲੇਜ਼ਰ ਮਿਲ ਜਾਣੇ ਆ। ਇਸ ਦੇ ਵਿੱਚ ਕੋਟਰੀ ਦੀ ਪੈਂਟ ਮਿਲ ਜਾਣੀ ਤੁਹਾਨੂੰ ਜੀਨਸ ਦੇ ਵਿੱਚ ਹਨਾ। ਤੇ ਇਹਦੇ ਵਿੱਚ ਸਾਈਜ਼ ਸਾਰੇ ਬਈ ਹੂੰ ਇਹ ਇਹਨਾਂ ਤੇ ਕੀ ਚੱਲਦੀ ਫਿਰ ਆਫਰ ਇਹਨਾਂ ਤੇ?
ਸਾਰੇ ਸਾਰੇ ਸਰ ਅਵੇਲੇਬਲ ਸਾਈਜ਼ ਹੈ ਸਰ। ਸਰ ਇਹਨਾਂ ਤੇ ਤਿੰਨ ਪੀਸ ਲੈਣੇ ਆ ਤੇ ਇੱਕ ਦੀ ਐਮ ਆਰ ਪੀ ਲੱਗਣੀ ਹੈ, ਜਿਹਦੀ ਵੱਧ ਹੋਵੇਗੀ।
ਅੱਛਾ ਅੱਛਾ, ਜਿਹਦੀ ਵੱਧ ਹੋਊਗੀ
ਹਾਂਜੀ, ਐਵਰੇਜ ਤੁਸੀਂ ਲਾ ਕੇ ਚੱਲੋ ਹਜ਼ਾਰ ਬਾਰਾਂ ਸੌ ਰੁਪਈਆ।
ਇੱਕ ਪੈਂਟ।
ਹਾਂਜੀ,
ਆਹ ਵੀ ਦੇਖ ਲਓ ਯਾਰ, ਬਾਕੀ ਘੱਟ ਪੈਂਦੀ ਹੈ ਨਾ। ਤੇ ਕੰਪਨੀ ਦਿਖਾ ਦੇ ਹਨਾ ਨਾਲੇ, ਆਹ ਕੰਪਨੀ ਚੈੱਕ ਕਰ ਲਓ ਤੁਸੀਂ। ਇਦੂ ਘੱਟ ਤੁਹਾਨੂੰ ਕਿਤੇ ਕਿਤੇ ਵੀ ਜਾਓਗੇ ਤੁਹਾਨੂੰ ਇਦੂ ਘੱਟ ਨਹੀਂ ਮਿਲਣੀ। ਹਜ਼ਾਰ ਬਾਰਾਂ ਪੰਦਰਾਂ ਸੌ ਦੀ ਪੈਂਟ ਤਾਂ ਨਾਰਮਲ ਦੁਕਾਨ ਵਾਲੇ ਦਿੰਦੇ ਆ, ਤੇ ਇਹ ਹਜ਼ਾਰ ਬਾਰਾਂ ਸੌ ਦੀ ਤੁਹਾਨੂੰ ਕੰਪਨੀ ਦੀ ਪੈਂਟ ਪੈ ਜਾਣੀ ਹੈ।
ਹਾਂਜੀ
ਜੇ ਤਿੰਨ ਪੀਸ ਲੈ ਕੇ ਜਾਓਗੇ ਇਹਨਾਂ ਕੋਲੋਂ, ਇੱਕ ਲਓਗੇ ਤਾਂ ਦੋ ਫ੍ਰੀ ਮਿਲ ਜਾਣੀ ਹੈ ਇਹਦੇ ਵਿੱਚ। ਤੇ ਆਹ ਕਲਰ ਦਿਖਾ ਦੇ, ਇਹ 'ਚ ਸਾਰੇ ਕਲਰ ਮਿਲ ਜਾਣੇ ਆ। ਤੇ ਇੱਧਰ ਦਿਖਾ ਦੀ ਹਨਾ, ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣੀ ਆ ਜੀਨਸ ਦੇ ਪੈਂਟ। ਇਹਨਾਂ ਦੇ ਸੇਮ ਹੀ ਆ ਬਾਈ?
ਹਾਂਜੀ, ਸੇਮ ਹੈ ਸਰ।
ਅੱਛਾ।
ਇਹ ਆਪਣੇ ਕਈ ਆਰਟੀਕਲਸ ਆ ਗਏ, ਬੂਟ ਕੱਟ ਮੰਗਦੇ ਨੇ, ਉਸ ਤਰ੍ਹਾਂ ਦੇ ਆਰਟੀਕਲਸ ਨਹੀਂ ਹੈਗੇ ਨੇ।
ਹੂੰ ਅੱਛਾ, ਇਹਦੇ ਵਿੱਚ ਸਾਰੇ ਮਿਲ ਜਾਣੇ, ਬੂਟ ਕੱਟ, straight fit, narrow ਸਾਰੀਆਂ ਮਿਲ ਜਾਣੀਆਂ।
ਸਾਰੇ ਮਿਲ, straight fit, boot ਕੱਟ ਸਾਰੇ। ਹਾਂਜੀ ਹਾਂਜੀ, ਸਾਰੇ ਮਿਲ ਜਾਣਗੇ ਜੀ।
ਅੱਛਾ ਅੱਛਾ, ਸਾਰੇ ਮਿਲ ਜਾਣਗੇ। ਆਹ ਦੇਖ ਲਓ ਜੀ, ਸਾਰੇ ਕਲਰ ਇਹਦੇ ਵਿੱਚ ਦਿਖਾ ਦਿਓ, ਇੱਕ ਤੋਂ ਇੱਕ ਕਲਰ ਮਿਲ ਜਾਣਾ। ਇਹ ਵੀ ਸੇਮ ਪ੍ਰਾਈਸ ਦੇ ਵਿੱਚ ਉਵੇਂ ਪੈਣਾ ਜੀ, ਇੱਕ ਇੱਕ ਨਾਲ ਦੋ ਫ੍ਰੀ, ਇੱਕ ਨਾਲ ਦੋ ਫ੍ਰੀ ਤੁਹਾਨੂੰ ਇਹ ਵੀ ਮਿਲ ਜਾਣੇ ਆ।
ਸੇਮ ਉਵੇਂ ਹੀ ਪ੍ਰਾਈਸ ਹੀ ਪੈਣਾ ਸਰ। ਹਾਂਜੀ।
ਇਹ ਆ ਦੇਖ ਲਓ ਬਾਈ ਜੀ, ਲੇਡੀ ਸੂਟ ਵੀ ਬਈ ਐਂ ਬਣੇ ਬਣਾਏ ਮਿਲ ਜਾਂਦੇ ਇਦਾਂ ਹੀ ਹੈਂ।
ਹਾਂਜੀ, ਬਣੇ ਬਣਾਏ ਬਿਲਕੁਲ ਜੀ। ਹਾਂਜੀ, ਦੁਪੱਟਾ ਵਿਦ ਬਾਟਮ ਵਿਦ ਅਪਰ।
ਤਾਂ ਦੇਖ ਲਓ ਜੀ ਇਹ, ਹੂੰ ਤੇ ਆਹ ਦੇਖ ਲਓ, ਇਹ 'ਚ ਕਲਰ ਹੋਰ ਵੀ ਮਿਲਣਗੇ, ਤੇ ਇਹਦੇ ਵਿੱਚ ਕਲਰ ਵੀ ਮਿਲ ਜਾਣੇ ਆ।
ਵਾਧੂ ਕਲਰ ਸਰ ਆਪਣੇ ਕੋਲ।
ਇੱਕ ਵਾਰੀ ਸਟੋਰ ਕਰਨੀ ਉਧਰ ਨਿਗਾਹ ਮਰਵਾ ਦੀ ਬਾਈ ਜੀ, ਡਿਸਕਾਊਂਟ ਕਰਕੇ ਬਾਈ ਦੇਖ ਲਓ ਤੁਸੀਂ, ਭੀੜ ਬਹੁਤ ਲੱਗੀ ਹੈ, ਲੋਕ ਬਹੁਤ ਦੂਰੋਂ ਦੂਰੋਂ ਇੱਥੇ ਕੱਪੜੇ ਲੈਣ ਆਉਂਦੇ ਆ ਹਨਾ।
ਹੂੰ
ਕੰਪਨੀ ਦੇ ਕੱਪੜੇ ਮਿਲਣੇ ਆ, ਓਰੀਜਨਲ ਕੱਪੜੇ ਮਿਲਣੇ ਹੈਗੇ ਤੇ ਵਿਦ ਬਿੱਲ ਹਨਾ ਬਾਈ। ਇਹ ਬੰਦੇ ਆਪਣੇ ਕੁੜਤਾ ਪਜਾਮਾ ਪਾਉਂਦੇ ਆ, ਬਾਸਕਟ ਪਾਉਂਦੇ ਆ ਜਾਂ ਪੈਂਟ ਸ਼ਰਟ ਉੱਤੋਂ ਦੀ ਹਨਾ। ਤੇ ਬਾਸਕਟ ਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣੇ ਆ, ਸਾਈਜ਼ ਸਾਰੇ ਮਿਲ ਜਾਣੇ ਆ, ਤੇ ਇਹ ਵੀ ਤੁਹਾਨੂੰ ਸੱਠ ਪਰਸੈਂਟ ਡਿਸਕਾਊਂਟ ਤੇ ਮਿਲ ਜਾਣੀ ਆ। ਉਦੋਂ ਬਾਅਦ ਸ਼ਰਟਾਂ ਦੇਖ ਲਓ ਹਨਾ, ਕਲਰ ਚੈੱਕ ਕਰ ਲਓ ਪਹਿਲਾਂ ਸ਼ਰਟਾਂ ਦੇ, ਬਹੁਤ ਸੋਹਣੇ ਸੋਹਣੇ ਕਲਰ ਤੁਹਾਨੂੰ ਉਹ ਦਿਖਾ ਦੀ ਹਨਾ। ਸ਼ਰਟਾਂ ਦੇ ਵਿੱਚ ਮਿਲ ਜਾਣਗੇ, ਸਾਈਜ਼ ਸਾਰੇ ਹੋਣਗੇ ਵੀਰੇ ਇਹ 'ਚ ਹਨਾ।
ਹਾਂਜੀ, ਸਾਰੇ ਸਾਈਜ਼।
ਤੇ ਆਹ ਸ਼ਰਟ ਦਿਖਾ ਦੀ ਹਨਾ, ਇੱਕ ਸ਼ਰਟ ਬਈ ਕਿੰਨੇ ਕੁ ਦੀ ਪੈ ਜਾਂਦੀ ਮੰਨ ਲਓ ਹੁਣ ਇਹ ਕੀ ਇਹ ਵੀ
ਇਹ ਲਾਸਟ ਨੌ ਸੌ ਸੱਠ ਰੁਪਏ ਦੀ ਪੈ ਜਾਂਦੀ ਇੱਕ ਸ਼ਰਟ।
ਇਹ ਤਾਂ ਬਈ ਇਹ ਹੈਗਾ ਪੱਚੀ ਨੜਿਨਵੇਂ ਲਿਖਿਆ ਹੋਇਆ ਇਹਦੇ ਪ੍ਰਿੰਟ ਰੇਟ ਜਿਹੜਾ ਹੈਗਾ।
ਹਾਂਜੀ, ਇੱਕ ਇੱਕ ਦਾ ਐਮ ਆਰ ਪੀ ਲੱਗੇਗਾ, ਦੋ ਫ੍ਰੀ ਸਾਨੂੰ।
ਹੂੰ ਅੱਛਾ, ਇੱਕ ਦਾ ਲੱਗੂਗਾ, ਦੋ ਫ੍ਰੀ ਨਾਲ।
ਹਾਂ, ਯਾਨੀ ਇਹ ਲਾ ਲਓ ਤੁਸੀਂ ਛੱਬੀ ਸੌ 'ਚ ਤੁਹਾਨੂੰ ਤਿੰਨ ਸ਼ਰਟ ਆ ਜਾਣਗੀਆਂ।
ਇਹ ਤਾਂ ਬਈ ਯਾਰ ਹਜ਼ਾਰ ਰੁਪਏ ਤੋਂ ਵੀ ਘੱਟ ਗਿਆ ਫਿਰ ਤਾਂ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਚੈੱਕ ਕਰ ਲਓ ਬਾਈ ਜੀ, ਹਜ਼ਾਰ ਰੁਪਏ ਤੋਂ ਵੀ ਸ਼ਰਟ ਘੱਟ ਗਈ, ਨਾਰਮਲ ਸ਼ਰਟ ਵੀ ਹਜ਼ਾਰ ਰੁਪਏ ਦੀ ਮਿਲਦੀ ਹੈ। ਤੇ ਕਲਰ ਚੈੱਕ ਕਰ ਲਓ, ਇੱਕ ਤੋਂ ਇੱਕ ਸੋਹਣਾ ਕਲਰ ਤੁਹਾਨੂੰ ਮਿਲਣਾ ਗਾ। ਤੇ ਬਾਈ ਆਉਣਾ ਕਿੱਥੇ ਪੈਣਾ ਆਪਾਂ ਨੂੰ ਲੈਣ ਵਾਸਤੇ ਇਹ ਹੁਣ?
ਇਹ ਆਪਣੇ ਸਰ ਏਮਸ ਰੋਡ ਡੱਬਵਾਲੀ ਤੇ ਗ੍ਰੀਨ ਸਿਟੀ ਸਕੁਅਰ ਬਠਿੰਡਾ।
ਹੂੰ ਅੱਛਾ, ਕੌਪ ਦਾ ਸ਼ੋਰੂਮ ਆ।
ਹਾਂਜੀ, ਕੇ ਐਫ ਸੀ ਮਾਰਕੀਟ ਜਿਹੜੀ ਜਾਣੀ ਜਾਂਦੀ ਹੈ ਆਪਣੀ।
ਹੂੰ
ਹਾਂ, ਕੌਪ ਸਟੋਰ ਬਠਿੰਡਾ ਆਪਣੇ ਬਿਲਕੁਲ ਆਪਣੇ ਆਪੋਜ਼ਿਟ, I D ਦੇ ਆਪੋਜ਼ਿਟ ਹੈ ਸਰ, I D ਸਟੋਰ ਹੈ।
ਅੱਛਾ, ਤਾਂ ਬਾਈ ਜੀ ਜਿਹੜੇ ਦੂਰੋਂ ਨੇੜੇ ਆਉਂਦੇ ਨੇ ਤਾਂ ਆਪਾਂ ਨੰਬਰ ਵੀ ਆਪਾਂ,
ਹਾਂਜੀ ਹਾਂ, ਸ਼ਾਪ ਨੰਬਰ ਬਾਵਨ ਹੈ ਜੀ, ਬਵੰਜਾ ਨੰਬਰ ਸ਼ਾਪ ਹੈ।
ਅੱਛਾ ਬਵੰਜਾ ਨੰਬਰ ਸ਼ਾਪ ਹੈ, ਜੇ ਦੂਰੋਂ ਨੇੜੇ ਆਉਂਦੇ ਤਾਂ ਕਾਲ ਕਰਕੇ ਵੀ ਆ ਸਕਦੇ, ਨੰਬਰ ਆਪਾਂ ਇਹਨਾਂ ਥੱਲੇ ਲਿਖ ਦਿਆਂਗੇ।
ਹਾਂਜੀ।
ਬਾਈ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਹਨਾ, ਇਦੋਂ ਘੱਟ ਤੁਹਾਨੂੰ ਪੈਸਿਆਂ ਦੇ ਵਿੱਚ ਕਿਤੋਂ ਵੀ ਚੀਜ਼ ਨਹੀਂ ਮਿਲਣਗੀ, ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।